ਤਾਂ ਪ੍ਰਾਇਰ ਇਨਫੋਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਇਹਦਾ ਜਿਹੜਾ ਫਾਦਰ ਹੈ ਸੁਖਵਿੰਦਰ ਸਿੰਘ ਇਸੇ ਪਿੰਡ 'ਚ ਰਹਿੰਦੇ ਸੀ ਇਕੱਲੇ ਕੋ ਘਰ ਦੇ ਵਿੱਚ ਆ ਉਹਦੇ ਵੱਲੋਂ ਇਹਦੇ ਉੱਪਰ ਕਨਫਰਮ ਕੀਤਾ ਗਿਆ ਤਾਂ ਕਰਕੇ ਇਹ ਜਿਹੜਾ ਐਕਸੀਡੈਂਟ ਹੋਇਆ ਇਹਦੇ ਵਿੱਚ ਅੱਜ ਸਵੇਰ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਪਿੰਡ ਚੱਕਰਉਲਦੂ ਸਿੰਘ ਵਾਲਾ ਜੋ ਕਿ ਸਾਡੀ ਪਤਨਾਲਾ ਚੌਕੀ ਦੇ ਇਹਦੀ ਨੌਂਦਾਂ ਉੱਥੇ ਇੱਕ ਫਾਇਰਿੰਗ ਇਨਸੀਡੈਂਟ ਪਾਇਆ ਜਿਦੇ ਵੀ ਸਾਨੂੰ ਪਤਾ ਲੱਗਿਆ ਕਿ ਇੱਕ ਅਰਸ਼ਦੀਪ ਸਿੰਘ ਨਾਮ ਦਾ ਲੜਕਾ ਜੋ ਕਿ ਇਸੇ ਪਿੰਡ ਦੇ ਰਹਿਣ ਵਾਲਾ ਉਹਦੇ ਫਾਇਰ ਆਜੇ ਵਿੱਚ ਮਰੀ ਹੈ ਉਸ ਤੋਂ ਬਾਅਦ ਜਦੋਂ ਉਹਨੂੰ ਐਂਬੂਲੈਂਸ ਦੇ ਵਿੱਚ ਰਸਤੇ ਵਿੱਚ ਲਿਜਾ ਰਹੇ ਸੀ ਤਾਂ ਰਸਤੇ ਵਿੱਚ ਇਹਦੀ ਮੌਤ ਹੋ ਚੁੱਕੀ ਸੀ ਤਾਂ ਪ੍ਰਾਇਰ ਇਨਫਾਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਇਹਦਾ ਜਿਹੜਾ ਫਾਦਰ ਹੈ ਸ਼ੋਭਿੰਦਰ ਸਿੰਘ ਇਸੇ ਪਿੰਡ ਦੀ ਰਹਿਣ ਦੇ ਸੀ ਇੱਕ ਠੇਕੂ ਘਰ ਦੇ ਵਿੱਚ ਉਹਦੇ ਵੱਲੋਂ ਇਹਦੇ ਉੱਪਰ ਕਨਫਰਮ ਕੀਤਾ ਗਿਆ ਤਾਂ ਕਰਕੇ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਕਾਰਨ ਇਹਦਾ ਇਹੀ ਹੈ ਕਿ ਇਹ ਘਰ ਦੇ ਵਿੱਚ ਪਹਿਲਾਂ ਵੀ ਇਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ ਕਿ ਰੇਲੂ ਕਲੇਸ਼ ਰਹਿੰਦਾ ਸੀ ਜਾਂ ਜਿਹਦੇ ਸੰਬੰਧ ਵਿੱਚ ਇਹ ਜੋ ਵੀ ਇਨਸੀਡੈਂਟ ਹੋਇਆ ਫਰਦਰ ਇਹਦਾ ਜੋ ਵੀ ਪਰਿਵਾਰਕ ਮੈਂਬਰਾਂ ਨੇ ਬਿਆਨ ਦਿੱਤੇ ਉਹਨਾਂ ਦੇ ਬਿਆਨ ਦਰਜ ਕਰਕੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੀਆਂ ਤੇ ਫਿਲਹਾਲ ਬੋਡੀ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਫੈਮਿਲੀ ਮੈਂਬਰ ਦੇ ਹਵਾਲੇ ਕੀਤੀ ਜਾ ਰਹੀ ਹੈ ਤਾਂ ਪ੍ਰਾਇਰ ਇਨਫੋਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਦਾ ਫਾਦਰ ਅਰਸ਼ਪ੍ਰਿੰਦਰ ਸਿੰਘ ਇਸੇ ਪਿੰਡ ਦੀ ਰੈਡੀਸੀ ਇਕੱਠੇ ਕੋ ਘਰ ਦੇ ਵਿੱਚ ਉਹਦੇ ਵੱਲੋਂ ਇਹਦੇ ਉੱਪਰ ਕਨਫਾਇਰ ਕੀਤਾ ਗਿਆ ਤਾਂ ਕਰਕੇ ਇਹ ਜਿਹੜਾ ਇਨਸੀਡੈਂਟ ਹੋਇਆ ਇਹਦੇ ਵਿੱਚ ਅੱਜ ਸਵੇਰ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਪਿੰਡ ਚੱਕਰਉਦਦੂ ਸਿੰਘ ਵਾਲਾ ਜੋ ਕਿ ਸਾਡੀ ਬਕਾਲਾ ਚੌਕੀ ਦੇ ਇਹਦੀ ਹੋਂਦ ਦਾ ਉੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਜਿਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕ ਅਰਸ਼ਦੀਪ ਸਿੰਘ ਨਾਮ ਦਾ ਲੜਕਾ ਜੋ ਕਿ ਇਸੇ ਪਿੰਡ ਦੇ ਰਹਿਣ ਵਾਲਾ ਉਹਦੇ ਫਾਇਰਾਂ ਹੋਈ ਜਾਈ ਹੋਈ ਹੈ ਉਸ ਤੋਂ ਬਾਅਦ ਜਦ ਨੂੰ ਐਂਬੂਲੈਂਸ ਦੇ ਵਿੱਚ ਰਸਤੇ ਵਿੱਚ ਨਜ਼ਾਰੇ ਸੀ ਤਾਂ ਰਸਤੇ ਵਿੱਚ ਇਹ ਜੀ ਮੌਤ ਹੋ ਚੁੱਕੀ ਸੀ ਤਾਂ ਪ੍ਰਾਇਰ ਇਨਫੋਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਇਹਦਾ ਜਿਹੜਾ ਫਾਦਰ ਹੈ ਸੁਖਵਿੰਦਰ ਸਿੰਘ ਏਸੀਪਿੰਟ ਜੀ ਰਹਿੰਦੇ ਸੀ ਇੱਕ ਠੇਕੂ ਘਰ ਦੇ ਵਿੱਚ ਆ ਉਹਦੇ ਵੱਲੋਂ ਇਹਦੇ ਉੱਪਰ ਕਨਫਰਮ ਕੀਤਾ ਗਿਆ ਤਾਂ ਕਰਕੇ ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕਾਰਨ ਇਹ ਤਾਂ ਇਹ ਹੀ ਹੈ ਵੀ ਇਹ ਘਰ ਦੇ ਵਿੱਚ ਪਹਿਲਾਂ ਵੀ ਇਹਨਾਂ ਦਾ ਲੜਾਈਚਾ ਚੱਲਦਾ ਰਹਿੰਦਾ ਸੀ ਘਰੇ ਲੁਕਲੇਸ਼ ਰਹਿੰਦਾ ਸੀ ਜਿਹਦੇ ਸਬੰਧ ਵਿੱਚ ਇਹ ਜੋ ਵੀ ਇਨਸੀਡੈਂੈਂਟ ਹੋਇਆ ਫਰਦਰ ਇਹਦਾ ਜੋ ਵੀ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਉਹਨਾਂ ਨੇ ਬਿਆਨ ਦਰਜ ਕਰਕੇ ਅਸੀਂ ਐਫਆਈਆ ਰਜਿਸਟਰ ਕਰ ਰਹੇ ਹਾਂ ਤੇ ਫਿਲਹਾਲ ਬੋਡੀ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਫੈਮਿਲੀ ਮੈਂਬਰ ਦੇ ਹਵਾਲੇ ਕੀਤੀ ਜਾ ਰਹੀ ਹੈ ਤਾਂ ਪ੍ਰਾਇਰ ਇਨਫੋਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਇਹਦਾ ਜਿਹੜਾ ਫਾਦਰ ਹੈ ਸੁਖਵਿੰਦਰ ਸਿੰਘ ਇਸੇ ਪਿੰਡ 'ਚ ਰਹਿੰਦੇ ਸੀ ਇਕੱਠੇ ਕੋ ਘਰ ਦੇ ਵਿੱਚ ਉਹਦੇ ਵੱਲੋਂ ਇਹਦੇ ਉੱਪਰ ਕੰਫਾਇਰ ਕੀਤਾ ਗਿਆ ਤਾਂ ਕਰਕੇ ਇਹ ਜਿਹੜਾ ਐਕਸੀਡੈਂਟ ਹੋਇਆ ਇਦੇ ਵਿੱਚ ਅੱਜ ਸਵੇਰ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਪਿੰਡ ਚੱਕ ਰੋਲਦੂ ਸਿੰਘ ਵਾਲਾ ਜੋ ਕਿ ਸਾਡੀ ਪਤਨਾਲਾ ਚੌਕੀ ਦੇ ਇਹਦੀ ਨੌਂਦਾ ਉੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਜਿਸਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕ ਅਰਸ਼ਦੀਪ ਸਿੰਘ ਨਾਮ ਦਾ ਲੜਕਾ ਜੋ ਕਿ ਇਸੇ ਪਿੰਡ ਦੇ ਰੈਡ ਵਾਲਾ ਉਹਦੇ ਫਾਇਰਾਂ ਹਿੰਜ ਹੋਈ ਹੈ ਉਸ ਤੋਂ ਬਾਅਦ ਜਦੋਂ ਉਹ ਐਂਬੂਲੈਂਸ ਦੇ ਵਿੱਚ ਰਸਤੇ ਵਿੱਚ ਨਜ਼ਾਰੇ ਸੀ ਤਾਂ ਰਸਤੇ ਵਿੱਚ ਇਹਦੀ ਮੌਤ ਹੋ ਚੁੱਕੀ ਸੀ ਤਾਂ ਪ੍ਰਾਇਰ ਇਨਫੋਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਫਾਦਰ ਅਸ਼ੋਕਪ੍ਰਿੰਦਰ ਸਿੰਘ ਇਸ ਇਨਸੀਡੈਂਟ ਦੀ ਰਿਪੋਰਟ ਇਕੱਠੀ ਕੋ ਕਰਦੇ ਵਿੱਚ ਆ ਉਹਦੇ ਵੱਲੋਂ ਇਹਦੇ ਉੱਪਰ ਕਨਫਰਮ ਕੀਤਾ ਗਿਆ ਤਾਂ ਕਰਕੇ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਕਾਰਨ ਇਹਦਾ ਇਹੀ ਹੈ ਕਿ ਇਹ ਘਰ ਦੇ ਵਿੱਚ ਪਹਿਲਾਂ ਵੀ ਇਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ ਘਰੇਲੂ ਕਲੇਸ਼ ਰਹਿੰਦਾ ਸੀ ਜਿਹਦੇ ਸੰਬੰਧ ਵਿੱਚ ਇਹ ਜੋ ਵੀ ਇਨਸੀਡੈਂਟ ਹੋਇਆ ਫਰਦਰ ਇਹਦਾ ਜੋ ਵੀ ਪਰਿਵਾਰਕ ਮੈਂਬਰਾਂ ਨੇ ਬਿਆਨਾਂ ਤੇ ਉਹਨਾਂ ਨੇ ਬਿਆਨ ਦਰਜ ਕਰਕੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਫਿਲਹਾਲ ਬਾਡੀ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਫੈਮਿਲੀ ਮੈਂਬਰ ਦੇ ਹਮਲੇ ਕੀਤੇ ਜਾ ਰਿਹਾ ਹੈ